ਸਰਕਾਰਾਂ ਆਜ਼ਾਦ ਦੇਸ਼ ਕਹਿੰਦੀ ਹੈ ਕਿ ਤੁਸੀਂ ਆਜ਼ਾਦ ਹੋ, ਉਸ ਦੇਸ਼ ਦੇ ਵਿੱਚ ਧਰਨੇ ਲਾਉਣੇ ਪੈਣ। ਕੋਟ ਹਲਕੇ ਦੇ ਵਿੱਚ ਵੀ ਨੌਜਵਾਨ ਜਿਹੜੇ ਆ, ਉਹ PRTC ਬੱਸ ਦੇ ਟੈਂਕੀ ਤੇ ਚੜ੍ਹੇ ਜਾਂ ਬੱਸਾਂ ਤੇ ਚੜ੍ਹੇ, ਸਿਰਫ ਤੇ ਸਿਰਫ ਆਪਣੇ ਹੱਕ ਮੰਗਣ ਲਈ। ਕਿਸੇ ਦਾ ਕੋਈ ਜੀ ਨਹੀਂ ਕਰਦਾਗਾ ਕਿ ਕੋਈ ਆਪਣੀ ਆਪ ਨੂੰ ਗਲੇ ਲਾਵੇ ਮੌਤ ਦੇ। ਕਿਸੇ ਦਾ ਜੀ ਨਹੀਂ ਕਰਦਾ, ਕਿਸੇ ਦਾ ਇਸ ਦੁਨੀਆ ਤੋਂ ਜਾਣ ਨੂੰ ਜੀ ਨਹੀਂ ਕਰਦਾ। ਮਜਬੂਰੀ ਮਾਰਦੀ ਆ ਲੋਕਾਂ ਦੀ, ਹਰ ਕਿਸੇ ਦੀ। ਸੋ ਪਹਿਲਾਂ ਇਹ ਕਿਸਾਨੀ ਦੇ ਮਗਰ ਪਏ ਸੀਗੇ, ਫਿਰ ਇਹ ਵੱਡੇ ਵੱਡੇ ਘਰਾਣਿਆਂ ਨੇ, ਵੱਡੀਆਂ ਵੱਡੀਆਂ ਫੈਕਟਰੀਆਂ ਦੇ ਮਗਰ ਪਏ, ਆਮ ਲੋਕਾਂ ਦੇ ਮਗਰ ਪਏ, ਤੇ ਹੁਣ ਇਹਨਾਂ ਨੇ ਸਰਕਾਰੀ ਮੁਲਾਜ਼ਮ ਜਿਹੜੇ ਬੱਸਾਂ ਵਾਲੇ ਸੀਗੇ, ਉਹਨਾਂ ਨੂੰ ਵੀ ਰਾਉਂਡ ਅਪ ਕਰ ਲਿਆ। ਚੱਕਰ ਕੀ ਆ ਕਿ ਬਸ ਸਾਰਾ ਕੁਝ ਪ੍ਰਾਈਵੇਟਿਜ਼ਮ ਕਰ ਦਈਏ, ਸਾਰਾ ਕੁਝ ਪ੍ਰਾਈਵੇਟ ਕਰ ਦਈਏ, ਸਾਰਾ ਕੁਝ ਅਸੀਂ ਠੇਕੇ ਤੇ ਦੇ ਦਈਏ, ਸਾਰੀ ਇੱਕ ਇੱਕ ਚੀਜ਼ ਠੇਕੇ ਤੇ ਦੇ ਕੇ ਅਸੀਂ ਕਮਿਸ਼ਨ ਖਾਈਏ, ਸਾਨੂੰ ਸੁੱਕੇ ਪੈਸੇ ਬਚਣ, ਸਾਨੂੰ ਤਨਖਾਹਾਂ ਨਾ ਦੇਣੀਆਂ ਪੈਣ ਕਿਸੇ ਨੂੰ। ਫਿਰ ਸਰਕਾਰ ਹੈ ਕਾਹਦੀ? ਤੁਸੀਂ ਜੇ ਸਾਰਾ ਕੁਝ ਪ੍ਰਾਈਵੇਟਿਜ਼ਮ ਕਰ ਹੀ ਦੇਣਾ, ਤੁਸੀਂ ਠੇਕੇ ਤੇ ਹੀ ਦੇ ਦੇਣਾ, ਫਿਰ ਸਰਕਾਰ ਨੇ ਸੀਐਮ ਬਣਾ ਕੇ ਕਰਨਾ ਕੀ ਹੈ? ਸਰਕਾਰ ਨੇ ਐਮਐਲਏ ਬਣਾ ਕੇ ਕਰਨੇ ਕੀ ਆ? ਉਹਨਾਂ ਦਾ ਕੰਮ ਕੀ ਰਹੂਗਾ ਜਦੋਂ ਸਰਕਾਰ 'ਚ ਸਰਕਾਰੀ ਦਾ ਕੁਝ ਰਿਹਾ ਨਹੀਂ, ਸਾਰਾ ਕੁਝ ਤਾਂ ਪ੍ਰਾਈਵੇਟ ਕਰ ਦੇਣਾ ਤੁਸੀਂ, ਤੇ ਫਿਰ ਪੱਲੇ ਕੀ ਰਹਿ ਗਿਆ? ਪੰਜਾਬ ਪੁਲਿਸ ਉਹ ਵੀ ਪ੍ਰਾਈਵੇਟ ਵਾਂਗੂ ਕੀਤੀ ਪਈ ਆ ਤੁਸੀਂ। ਜਿਹੜੀ ਬੱਸਾਂ ਤੁਸੀਂ ਉਹ ਪ੍ਰਾਈਵੇਟਿਜ਼ਮ ਕਰਕੇ, ਉਹਨਾਂ ਦਾ ਨਿੱਜੀਕਰਨ ਕਰਕੇ, ਤੇ ਤੁਸੀਂ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਪੱਕੇ ਕਰਨ ਦਾ ਵਾਅਦਾ ਕਰਕੇ ਵੀ ਤੁਸੀਂ ਹੋਰ ਹੀ ਕਹਾਣੀਆਂ ਪਾਈ ਜਾਂਦੇ ਉਹਨਾਂ ਨੂੰ। ਉਲਟਾ ਉਹਨਾਂ ਨੂੰ ਰਾਉਂਡ ਅਪ ਕਰਕੇ ਉਹਨਾਂ ਨੂੰ ਤੁਸੀਂ ਖੱਜਲ ਖਰਾਬ ਕਰਦੇ ਹੋ। ਤੇ ਫੇਰ ਦੱਸੋ, ਅਗਲਾ ਧਰਨਾ ਨਾ ਲਾਵੇ ਤਾਂ ਹੋਰ ਕੀ ਕਰੇ? ਅਗਲਾ ਟੈਂਕੀਆਂ ਤੇ ਨਾ ਚੜ੍ਹੇ ਤਾਂ ਹੋਰ ਕੀ ਕਰੇ? ਅਗਲਾ ਬੱਸਾਂ ਤੇ ਨਾ ਚੜ੍ਹੇ ਤਾਂ ਹੋਰ ਕੀ ਕਰੇ? ਤੇ ਟੈਂਕੀਆਂ ਤੇ ਚੜ੍ਹਨ ਦੇ ਬਾਵਜੂਦ ਵੀ ਅਗਲੇ ਨੂੰ ਅਗਲੇ ਦਾ ਹੱਕ ਨਹੀਂ ਮਿਲ ਰਿਹਾ, ਤੇ ਤੁਸੀਂ ਆਜ਼ਾਦ ਦੇਸ਼ ਕਹਿੰਦੇ ਹੋ ਉਹਨੂੰ, ਤੁਸੀਂ ਕਹਿੰਦੇ ਹੋ ਤੁਸੀਂ ਆਜ਼ਾਦ ਹੋ। ਸੋ ਇਹੋ ਜਿਹੀਆਂ ਹਰਕਤਾਂ ਕਰਨੀਆਂ ਛੱਡ ਦਿਓ। ਜਿਹੜੇ ਸੰਘਰਸ਼ੀ ਲੋਕ ਆ, ਸੰਘਰਸ਼ੀ ਜਥੇਬੰਦੀਆਂ, ਉਹ ਫਿਰ ਮੂਹਰੇ ਆਉਣਗੀਆਂ, ਫਿਰ ਤੁਸੀਂ ਕਹੋਗੇ ਮਾਹੌਲ ਖਰਾਬ ਕਰਦੇ ਆ। ਮਾਹੌਲ ਖਰਾਬ ਅਸੀਂ ਨਹੀਂ ਕਰਦੇ, ਮਾਹੌਲ ਖਰਾਬ ਲੋਕ ਨਹੀਂ ਕਰਦੇ, ਮਾਹੌਲ ਖਰਾਬ ਸਰਕਾਰਾਂ ਕਰ ਰਹੀਆਂ, ਇਹੋ ਜਿਹੇ ਵਰਤਾਂਤ ਬਣਾ ਕੇ, ਇਹੋ ਜਿਹੇ ਸਿਸਟਮ ਬਣਾ ਕੇ। ਸੋ ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਜਿੰਨੇ ਵੀ ਬੱਸ ਮੁਲਾਜ਼ਮ ਵੀਰ ਆ ਸਰਕਾਰੀ ਬੱਸਾਂ ਦੇ, ਉਹਨਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ, ਇਸ ਗੱਲ ਦੀ ਨਿਖੇਧੀ ਕਰਦੇ ਆ, ਤੇ ਅਸੀਂ ਸਦਾ ਹੀ ਇਹਨਾਂ ਦੇ ਨਾਲ ਆ, ਸਦਾ ਹੀ ਇਹਨਾਂ ਦੀ ਸਪੋਰਟ ਦੇ ਵਿੱਚ ਆ। ਜਿੰਨੇ ਜੋਗੇ ਵੀ ਹੈਗੇ ਅਸੀਂ ਇਹਨਾਂ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।